ਚਮਕੌਰ ਦੀ ਗੜ੍ਹੀ ਦੇ ਵਿੱਚੋਂ 22 ਦਸੰਬਰ ਦੀ ਰਾਤ ਨੂੰ ਗੁਰੂ ਸਾਹਿਬ ਪੰਜ ਪਿਆਰਿਆਂ ਦਾ ਹੁਕਮ ਮੰਨ ਕੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਅਤੇ ਭਾਈ ਮਾਨ ਸਿੰਘ ਨਾਲ ਨਿਕਲ ਗਏ ਅਤੇ ਨਿਕਲਣ ਤੋਂ ਬਾਅਦ ਉਹਨਾਂ ਨੇ ਇੱਕ ਥਾਂ ਨਿਸ਼ਚਿਤ ਕਰ ਲਈ ਵੀ ਕਿੱਥੇ ਇਕੱਠੇ ਹੋ ਕੇ ਮਿਲਣਾ ਹੈ, ਮਾਛੀਵਾੜੇ ਦੇ ਵਿੱਚ। ਤੇ ਗੁਰੂ ਸਾਹਿਬ ਰਾਏਪੁਰ, ਜਿਹੜਾ 3 ਕਿਲੋਮੀਟਰ ਦੂਰ ਆ ਚਮਕੌਰ ਸਾਹਿਬ ਤੋਂ, ਉੱਥੇ ਬੀਬੀ ਸ਼ਰਨ ਕੌਰ, ਜਿਨ੍ਹਾਂ ਨੂੰ ਬੀਬੀ ਹਰਸ਼ਰਨ ਕੌਰ ਵੀ ਕਿਹਾ ਜਾਂਦਾ ਹੈ, ਉਹਨਾਂ ਨੂੰ ਵੱਡੇ ਸਾਹਿਬਜ਼ਾਦਿਆਂ ਅਤੇ ਬਾਕੀ ਸਿੰਘਾਂ ਦੀ ਸ਼ਹਾਦਤ ਬਾਰੇ ਦੱਸ ਕੇ ਸੰਸਕਾਰ ਕਰਨ ਦਾ ਬਾਰੇ ਕਹਿ ਕੇ ਉੱਥੋਂ ਮਾਛੀਵਾੜੇ ਦੇ ਜੰਗਲਾਂ ਨੂੰ ਹੋ ਤੁਰੇ। ਤੇ ਭਾਈ ਦਇਆ ਸਿੰਘ ਹੋਣੀ ਕੁਝ ਸਮਾਂ ਉੱਥੇ, ਜਿੱਥੇ ਉਹਨਾਂ ਨੇ ਪਹਿਲਾਂ ਬਤੀਤ ਕੀਤਾ ਸੀਗਾ, ਛੋਟੇ ਵੱਡੇ ਸਾਹਿਬਜ਼ਾਦਿਆਂ ਨੂੰ ਤੇ ਸਿੰਘਾਂ ਨੂੰ ਦੇਖਦੇ ਹੋਏ, ਗੁਰੂ ਸਾਹਿਬ ਦੇ ਤੋਂ ਬਾਅਦ ਉਹ ਵੀ ਨਿਕਲ ਤੁਰੇ। ਮਾਛੀਵਾੜੇ ਦਾ ਜਿੱਥੇ ਅੱਜ ਕੱਲ੍ਹ ਗੁਰਦੁਆਰਾ ਹੈ, ਗੁਰਦੁਆਰਾ ਚਰਨ ਕਮਲ ਸਾਹਿਬ, ਉਸ ਥਾਂ 'ਤੇ ਗੁਰੂ ਸਾਹਿਬ ਪਹੁੰਚਦੇ ਆ ਤੇ ਉੱਥੇ ਜਾ ਕੇ ਜੰਗਲ ਦੇ ਵਿੱਚ ਕੰਡਿਆਂ ਦੀ ਸੇਜ 'ਤੇ ਜਾ ਕੇ ਸੌਂਦੇ ਆ। ਇਸੇ ਥਾਂ 'ਤੇ ਗੁਰੂ ਸਾਹਿਬ ਨੇ ਸ਼ਬਦ "ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਟ ਖੇੜਿਆਂ ਦੇ ਰਹਿਣਾ", ਉਹ ਵੀ ਇੱਥੇ ਹੀ ਉਚਾਰਿਆ ਸੀਗਾ। ਗੁਰੂ ਸਾਹਿਬ ਨੇ ਇੱਥੇ ਹੀ ਗੁਰੂ ਸਾਹਿਬ ਨੂੰ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਹੋਣੀ ਇੱਥੇ ਮਿਲਦੇ ਆ। ਇੱਥੋਂ ਗੁਰੂ ਸਾਹਿਬ ਨੂੰ ਗੁਲਾਬਾ, ਜਿਹੜਾ ਗੁਰੂ ਸਾਹਿਬ ਦਾ ਸੇਵਕ ਸੀਗਾ, ਉਹ ਆਪਣੇ ਘਰ ਚੁਬਾਰੇ ਦੇ ਵਿੱਚ ਗੁਰੂ ਸਾਹਿਬ ਨੂੰ ਲੈ ਜਾਂਦਾ।
ਤੇ ਇੱਥੋਂ ਗੁਰੂ ਸਾਹਿਬ ਉਸ ਸੇਵਕਾ ਬਿਰਧ ਮਾਤਾ ਹਰਦੇਈ, ਜਿਹੜੀ ਲੰਮੇ ਸਮੇਂ ਤੋਂ ਗੁਰੂ ਸਾਹਿਬ ਦੇ ਲਈ ਇੱਕ ਵਸਤਰ ਤਿਆਰ ਕਰ ਰਹੀ ਸੀਗੀ ਤੇ ਉਹਦੀ ਇੱਛਾ ਸੀਗੀ ਵੀ ਉਹ ਅਨੰਦਪੁਰ ਸਾਹਿਬ ਜਾ ਕੇ ਗੁਰੂ ਸਾਹਿਬ ਨੂੰ ਭੇਟ ਕਰਕੇ ਆਵੇ, ਪਰ ਬਿਰਧ ਅਵਸਥਾ ਹੋਣ ਕਰਕੇ ਜਾ ਨਾ ਸਕੀ। ਤਾਂ ਗੁਰੂ ਸਾਹਿਬ ਉਹਦੇ ਮਨ ਦੀ ਇੱਛਾ ਨੂੰ ਜਾਣਦੇ ਹੋਏ ਉਹਦੇ ਘਰੇ ਪਹੁੰਚਦੇ ਆ ਤੇ ਸਾਹਮਣੇ ਖੜੇ ਗੁਰੂ ਸਾਹਿਬ ਨੂੰ ਪ੍ਰਤੱਖ ਦੇਖ ਕੇ ਮਾਤਾ ਹਰਦੇਈ ਨਿਹਾਲ ਹੋ ਜਾਂਦੀ ਆ ਤੇ ਗੁਰੂ ਸਾਹਿਬ ਨੂੰ ਉਹ ਵਸਤਰ ਭੇਟ ਕਰਦੀ ਆ। ਤੇ ਇਹੀ ਵਸਤਰ ਗੁਰੂ ਸਾਹਿਬ ਉਹਨੂੰ ਨੀਲਾ ਰੰਗ ਕਰਾ ਕੇ ਉੱਚ ਦਾ ਪੀਰ ਬਣ ਕੇ ਮਾਛੀਵਾੜੇ ਦੇ ਵਿੱਚੋਂ, ਮੁਗਲਾਂ ਦੇ ਪਹਿਰੇ ਵਿੱਚੋਂ ਨਿਕਲੇ ਸੀ। ਇੱਥੇ ਹੀ ਮਾਛੀਵਾੜੇ ਦੇ ਵਿੱਚ ਭਾਈ ਨਬੀ ਖਾਂ ਤੇ ਭਾਈ ਗਨੀ ਖਾਂ ਹੁਣੀ ਮਿਲੇ ਸੀਗੇ, ਜਿਹੜੇ ਕਿ ਗੁਰੂ ਘਰ ਦੇ ਅਨਿੰਨ ਸੇਵਕ ਸਨ। ਤੇ ਉੱਚ ਦਾ ਪੀਰ ਬਣਾ ਕੇ ਜਦੋਂ ਗੁਰੂ ਸਾਹਿਬ ਮਾਛੀਵਾੜੇ ਦੇ ਸਖਤ ਪਹਿਰਿਆਂ 'ਚ ਮੁਗਲਾਂ ਦੇ ਨਿਕਲ ਰਹੇ ਸੀਗੇ ਤਾਂ ਮੁਗਲ ਫੌਜੀਆਂ ਨੇ ਰੋਕਿਆ ਸੀਗਾ ਉਹਨਾਂ ਨੂੰ। ਨਬੀ ਖਾਂ, ਗਨੀ ਖਾਂ ਉਹਨਾਂ ਨੇ ਦੱਸਿਆ ਸੀਗਾ ਵੀ ਇਹ ਉੱਚ ਦੇ ਪੀਰ ਆ। ਇਸ ਪੱਕੀ ਸ਼ਨਾਖਤ ਕਰਨ ਦੇ ਲਈ ਉਹਨਾਂ ਨੇ ਗੁਰੂ ਸਾਹਿਬ ਦੇ ਉਸ ਉਸਤਾਦ ਜਿਹਨੇ ਉਹਨਾਂ ਨੂੰ ਫਾਰਸੀ ਵਗੈਰਾ ਭਾਸ਼ਾਵਾਂ ਸਿਖਾਈਆਂ ਸਨ, ਉਹਨੂੰ ਬੁਲਾਇਆ ਗਿਆ ਤੇ ਉਹਨੇ ਉਸ ਸਮੇਂ ਸ਼ਨਾਖਤ ਕੀਤੀ ਸੀ ਵੀ ਹਾਂ, ਵਾਕਈ ਹੀ ਇਹ ਉੱਚ ਦੇ ਪੀਰ ਹਨ। ਤੇ ਇਸ ਪਿੱਛੋਂ ਗੁਰੂ ਸਾਹਿਬ ਆਲਮਗੀਰ ਨੂੰ ਹੁੰਦੇ ਹੋਏ ਰਾਏਕੋਟ ਦੀ ਧਰਤੀ ਤੇ ਪਹੁੰਚਦੇ ਆ, ਜਿੱਥੇ ਰਾਏ ਕੱਲਾ ਇੱਕ ਮੁਸਲਮਾਨ ਜਿਹੜਾ ਗੁਰੂ ਘਰ ਦਾ ਬਹੁਤ ਸ਼ਰਧਾਲੂ ਸੀ, ਉਹ ਆਪਣੇ ਸਾਥੀਆਂ ਦੇ ਨਾਲ ਗੁਰੂ ਸਾਹਿਬ ਦੇ ਕੋਲ ਪੇਸ਼ ਹੁੰਦਾ ਹੈ ਤੇ ਉਹਨਾਂ ਨੂੰ ਆਪਣੇ ਨਾਲ ਚੱਲਣ ਲਈ ਕਹਿੰਦਾ ਹੈ। ਇੱਥੇ ਹੀ ਗੁਰੂ ਸਾਹਿਬ ਦੁੱਧ ਵੀ ਛਕਦੇ ਆ ਤੇ ਦੁੱਧ ਛਕਦੇ ਆ ਉਹ ਜਿਸ ਬਰਤਨ 'ਚ, ਉਹਨੂੰ ਗੰਗਾ ਸਾਗਰ ਕਿਹਾ ਜਾਂਦਾ, ਜਿਹੜਾ ਬਾਅਦ ਦੇ ਵਿੱਚ ਉਹ ਰਾਏ ਕੱਲਾ ਨੂੰ ਹੀ ਉਹਨਾਂ ਨੇ ਭੇਟ ਕਰ ਦਿੱਤਾ ਸੀਗਾ। ਤੇ ਇੱਥੇ ਹੀ ਗੁਰੂ ਸਾਹਿਬ ਨੂਰਾ ਮਾਹੀ, ਜਿਹੜਾ ਕਿ ਰਾਏ ਕੱਲਾ ਦਾ ਖਾਸ ਸੇਵਕ ਸੀਗਾ, ਉਹਨੂੰ ਸਰਹੰਦ ਦੀ ਧਰਤੀ ਤੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਬਾਰੇ ਪਤਾ ਕਰਨ ਲਈ ਘੱਲਦੇ ਹਨ। ਤੇ ਨੂਰਾ ਮਾਹੀ ਸਰਹੰਦ ਤੋਂ ਪਤਾ ਕਰਕੇ ਸਾਰਾ ਕੁਝ ਆ ਕੇ ਜਦੋਂ ਗੁਰੂ ਸਾਹਿਬ ਨੂੰ ਦੱਸਦਾ ਹੈ, ਤਾਂ ਗੁਰੂ ਸਾਹਿਬ ਇੱਕ ਦਰਖਤ ਹੇਠ ਬੈਠੇ ਹੁੰਦੇ ਆ ਸਾਥੀਆਂ ਸਮੇਤ।
ਵੀ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਇੱਦਾਂ ਸ਼ਹੀਦ ਹੋ ਗਏ, ਤਾਂ ਉੱਥੇ ਗੁਰੂ ਸਾਹਿਬ ਨੇ ਆਪਣੇ ਤੀਰ ਦੇ ਨਾਲ ਕਾਈ ਦਾ ਬੂਟਾ ਪੱਟ ਕੇ ਘਾਹ ਦਾ ਇਹ ਕਿਹਾ ਸੀਗਾ, ਅੱਜ ਮੁਗਲ ਰਾਜ ਦੀ ਜੜ ਪੁੱਟੀ ਗਈ। ਤੇ ਇੱਥੇ ਫਿਰ ਕੁਝ ਦਿਨ ਰਹਿਣ ਤੋਂ ਬਾਅਦ ਗੁਰੂ ਸਾਹਿਬ ਅੱਗੇ ਮੁਕਤਸਰ ਦੀ ਧਰਤੀ ਵੱਲ ਚਾਲੇ ਪਾ ਦਿੰਦੇ ਆ। ਜਦੋਂ ਨੂਰਾ ਮਾਹੀ ਨੇ ਆ ਕੇ ਦੱਸਿਆ ਸੀਗਾ ਤਾਂ ਗੁਰੂ ਸਾਹਿਬ ਨੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਸੀਗਾ ਵੀ ਅੱਜ ਵੀ ਮੈਂ ਮੁਕਤ ਹੋ ਗਿਆ, ਵੀ ਤੇਰੀ ਵਸਤੂ ਤੈਨੂੰ ਦੇ ਕੇ ਮੁਕਤ ਹੋ ਗਿਆ। ਜੋ ਖਾਲਸਾ ਪੰਥ ਦੇ ਨਾਲ ਗੁਰੂ ਸਾਹਿਬ ਨੇ ਜਦੋਂ ਅੰਮ੍ਰਿਤ ਛਕਿਆ ਸੀਗਾ ਤਾਂ ਭਾਈ ਦਇਆ ਸਿੰਘ ਹੋਣਾਂ ਨੇ ਉਸ ਸਮੇਂ ਪੁੱਛਿਆ ਸੀਗਾ ਵੀ ਅਸੀਂ ਆਪਣਾ ਸੀਸ ਭੇਟ ਕੀਤਾ ਤਾਂ ਅਸੀਂ ਅੰਮ੍ਰਿਤ ਦੀ ਦਾਤ ਲਈ ਆ, ਤੁਸੀਂ ਕੀ ਕਰੋਗੇ? ਤਾਂ ਉਹਨਾਂ ਨੇ ਕਿਹਾ ਸੀਗਾ ਵੀ ਮੈਂ ਸਾਰਾ ਕੁਝ ਹੀ ਭੇਟ ਕਰ ਦੇਵਾਂਗਾ। ਤੇ ਉਹਨਾਂ ਨੇ ਸਾਰਾ ਕੁਝ ਹਫ਼ਤੇ ਦੇ ਵਿੱਚ ਵਿੱਚ ਭੇਟ ਕਰ ਦਿੱਤਾ। ਹੁਣ ਇੱਥੇ ਇੱਕ ਖਾਸ ਗੱਲ ਵਿਚਾਰਨ ਵਾਲੀ ਇਹ ਆ, ਅੱਜ ਕੱਲ੍ਹ ਦੇ ਬਹੁਤ ਸਾਰੇ ਰਾਜਨੀਤਿਕ ਲੋਕ ਆਪਣੇ ਰਾਜਨੀਤਿਕ ਮਫਾਦ ਲਈ ਹਮੇਸ਼ਾ ਇਹ ਕਹਿੰਦੇ ਹਨ ਮੁਗਲਾਂ ਦੇ ਵਿਰੁੱਧ ਲੜਾਈ ਲੜੀ। ਮੁਗਲਾਂ ਦੇ ਵਿਰੁੱਧ ਨਹੀਂ, ਜ਼ੁਲਮੀ ਮੁਗਲ ਦੇ ਵਿਰੁੱਧ, ਕਿਉਂਕਿ ਮੁਗਲਾਂ ਦੇ ਨਾਲ ਗੁਰੂ ਸਾਹਿਬ ਦੀ ਕੋਈ ਦੁਸ਼ਮਣੀ ਨਹੀਂ ਸੀ। ਜੇ ਗੁਰੂ ਸਾਹਿਬ ਦੀ ਦੁਸ਼ਮਣੀ ਇਸਲਾਮ ਧਰਮ ਵਾਲਿਆਂ ਨਾਲ ਹੁੰਦੀ ਤਾਂ ਰਾਏ ਕੱਲਾ, ਨੂਰਾ ਮਾਹੀ, ਨਬੀ ਖਾਂ, ਗਨੀ ਖਾਂ ਅਤੇ ਨਿਹੰਗ ਕੋਟਲਾ ਖਾਂ ਹੋਣੀਂ ਗੁਰੂ ਸਾਹਿਬ ਦੀ ਮਦਦ ਲਈ ਕਦੇ ਨਾ ਆਉਂਦੇ, ਤੇ ਨਾ ਹੀ ਪੀਰ ਬੁੱਧੂ ਸ਼ਾਹ ਆਪਣੇ ਪੁੱਤਰ ਤੇ 700 ਮੁਰੀਦ ਸ਼ਹੀਦ ਕਰਾਉਂਦਾ। ਗੁਰੂ ਸਾਹਿਬ ਸਮੁੱਚੀ ਮਨੁੱਖਤਾ ਦੀ ਲੜਾਈ ਲੜ ਰਹੇ ਸਨ, ਇਸ ਦੁਨੀਆ ਤੋਂ ਜ਼ੁਲਮ ਨੂੰ ਖਤਮ ਕਰਨ ਦੀ ਲੜਾਈ ਲੜ ਰਹੇ ਸਨ ਤੇ ਖਾਲਸੇ ਨੂੰ ਤਿਆਰ ਹੀ ਇਸ ਲਈ ਕੀਤਾ ਸੀਗਾ ਵੀ ਕਿਸੇ ਦੀ ਈਨ ਨਹੀਂ ਮੰਨਣੀ, ਕਿਸੇ ਮੂਹਰੇ ਝੁਕਣਾ ਨਹੀਂ ਤੇ ਤੁਸੀਂ ਗੁਰੂ ਦੇ ਸਿਧਾਂਤ 'ਤੇ ਪਹਿਰਾ ਦੇਣਾ ਹੈ। ਤੇ ਇਸੇ ਕਰਕੇ ਵੱਡੇ ਸਾਹਿਬਜ਼ਾਦਿਆਂ ਨੇ ਸ਼ਹਾਦਤ ਦਿੱਤੀ, ਇਸੇ ਕਰਕੇ ਛੋਟੇ ਸਾਹਿਬਜ਼ਾਦਿਆਂ ਨੇ ਸ਼ਹਾਦਤ ਦਿੱਤੀ। ਜਦੋਂ ਸੂਬੇ ਵਜੀਦ ਖਾਨ ਨੇ ਦੇ ਚਾਪਲੂਸ ਸੁੱਚਾ ਨੰਦ ਨੇ ਪੂਰਾ ਚੱਕ ਥੱਲ ਕੀਤੀ ਸੀ ਤੇ ਵਜੀਦ ਖਾਨ ਨੇ ਜਿਹੜਾ ਕਿ ਮਨ ਬਣਾ ਰਿਹਾ ਸੀਗਾ, ਤਾਂ ਵਜੀਦ ਖਾਨ ਨੇ ਪੁੱਛਿਆ ਸੀਗਾ ਵੀ ਜੇਕਰ ਤੁਹਾਨੂੰ ਛੱਡ ਦਿੱਤਾ ਜਾਵੇ ਤਾਂ ਤੁਸੀਂ ਕੀ ਕਰੋਗੇ? ਤਾਂ ਉਹਨਾਂ ਨੇ ਕਿਹਾ ਸੀ, ਅਸੀਂ ਜੰਗਲਾਂ 'ਚ ਜਾਵਾਂਗੇ, ਘੋੜੇ ਤੇ ਸਿੰਘਾਂ ਨੂੰ, ਘੋੜੇ ਲਵਾਂਗੇ, ਸਿੰਘਾਂ ਨੂੰ ਇਕੱਠੇ ਕਰਾਂਗੇ ਤੇ ਸ਼ਸਤਰ ਲਵਾਂਗੇ ਤੇ ਦੁਬਾਰਾ ਇਸ ਜ਼ੁਲਮੀ ਰਾਜ ਨੂੰ ਪੱਟਣ ਦੀ ਕੋਸ਼ਿਸ਼ ਕਰਾਂਗੇ। ਤੇ ਜਿਹੜੀ ਉਹਨਾਂ ਨੇ ਆਪਣੇ ਸ਼ਹਾਦਤਾਂ ਦੇ ਨਾਲ ਉਸ ਰਾਜ ਦੀ ਜੜ ਪੁੱਟ ਦਿੱਤੀ। ਅੱਜ ਵੀ ਸਿੱਖ ਕੌਮ ਨੂੰ ਇਹਨਾਂ ਸਿਧਾਂਤਾਂ ਤੇ ਪਹਿਰਾ ਦੇਣ ਦੀ ਲੋੜ ਆ। ਅੱਜ ਵੀ ਸਿੱਖ ਕੌਮ ਨੂੰ ਗੁਰੂ ਸਾਹਿਬ ਨੇ ਜਿਹੜੇ ਸਿਧਾਂਤ ਵਰਸੇ ਆ, ਉਹਨਾਂ ਤੇ ਚੱਲਣ ਦੀ ਲੋੜ ਆ। ਤੇ ਮੈਂ ਆਸ ਕਰਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।